ਪਟਿਆਲਾ 'ਚ ਕਰੀਬ 2 ਮਹੀਨੇ ਤੱਕ ਧਰਨਾ ਦੇਣ ਅਤੇ ਫਿਰ ਪੁਲਿਸ ਦੀਆਂ ਡਾਂਗਾਂ ਖਾਣ ਵਾਲੇ ਅਧਿਆਪਕਾਂ ਨੂੰ ਕੈਪਟਨ ਸਰਕਾਰ ਨੇ ਆਖਿਰਕਾਰ ਪੱਕਾ ਕਰਨ ਦਾ ਫੈਸਲਾ ਕਰ ਲਿਆ ਹੈ। ਬੁੱਧਵਾਰ ਨੂੰ ਹੋਈ ਕੈਬਨਿਟ ਬੈਠਕ ਦੌਰਾਨ ਸਰਕਾਰ ਨੇ 5178 ਕੱਚੇ ਅਧਿਆਪਕਾਂ ਨੂੰ ਪੱਕਾ ਕਰਨ ਦਾ ਐਲਾਨ ਕੀਤਾ ਹੈ। ਸਰਕਾਰ ਇਹਨਾਂ ਅਧਿਆਪਕਾਂ ਨੂੰ 1 ਅਕਤੂਬਰ 2019 ਤੋਂ ਰੈਗੂਲਰ ਕਰਨ ਜਾ ਰਹੀ ਹੈ।
ਜਿਹੜੇ 5170 ਕੇ 78 ਟੀਚਰ ਸੀਗੇ, ਹਾਂਜੀ, ਤਾਂ ਕੈਬਨਿਟ ਨੇ ਫੈਸਲਾ ਕੀਤਾ ਕਿ ਉਹਨਾਂ ਨੂੰ ਰੈਗੂਲਰਾਈਜ਼ ਕੀਤਾ ਜਾਵੇ। ਔਰ ਜਿਹੜਾ ਪ੍ਰੋਬੇਸ਼ਨ ਪੀਰੀਅਡ ਹੁੰਦਾ ਹੈ, ਉਹ ਨਾਰਮਲੀ 3 ਸਾਲ ਦਾ ਹੁੰਦਾ ਸੀ, ਤਾਂ ਇਨ ਦਿਸ ਕੇਸ ਇਹ 3 ਸਾਲ ਤੋਂ ਇਹਨੂੰ 2 ਸਾਲ ਕਰ ਦਿੱਤਾ ਗਿਆ ਐਂਡ ਫਿਰ ਇਹ ਆਪਣੀ ਫੁੱਲ ਸਕੇਲ ਤੇ, ਪਰ ਕਿਉਂਕਿ ਇਹਨਾਂ ਦੇ 2 ਸਾਲ ਜਿਹੜੇ ਹੈ ਉਹ 10ਵੇਂ ਮਹੀਨੇ 'ਚ ਹੋਣਗੇ, ਤਦ ਤੱਕ ਇਹਨਾਂ ਦਾ ਸਕੇਲ ਜਿਹੜਾ 10,000 ਤੋਂ 15,000 ਕਰ ਦਿੱਤਾ ਜਾਏਗਾ ਫਾਰ the next 6 months. ਇਸੇ ਤਰ੍ਹਾਂ ਹੀ ਜਿਹੜੀਆਂ ਨਰਸਿਸ ਦਾ ਹੈਗਾ ਸਰ, ਨਰਸਿਸ ਦਾ ਵੀ ਕੈਬਨਿਟ ਨੇ ਫੈਸਲਾ ਕੀਤਾ ਕਿ ਇਹਨਾਂ ਨੂੰ ਵੀ ਰੈਗੂਲਰਾਈਜ਼ ਜਿਹੜਾ ਉਹ ਕੀਤਾ ਜਾਏਗਾ। ਕੈਬਨਿਟ ਨੇ ਹੋਰ ਤਾਂ ਮਸਲੇ ਜਿਹੜੇ ਹੈ ਔਰ ਜਿੰਨੇ ਵੀ ਬਾਕੀ EMPLOYEES ਦੇ ਮਸਲੇ ਹੈ, ਕੈਬਨਿਟ ਨੇ ਫੈਸਲਾ ਕੀਤਾ ਕਿ 90 ਦਿਨਾਂ ਦੇ ਵਿੱਚ ਵਿੱਚ ਇਹ ਸਾਰੇ ਮਸਲੇ ਜਿਹੜੇ ਹੈ, ਕਿਉਂਕਿ ਇਹਨਾਂ ਦੀਆਂ ਜਿਹੜੀਆਂ EMPLOYEES ਦੀਆਂ ਡਿਮਾਂਡਸ ਹੈ, ਇਹਨਾਂ ਦੇ ਦੋ ਪਹਿਲੂ ਹੈ, ਕੁਝ ਦੇ ਫਾਈਨੈਂਸ਼ੀਅਲ ਇੰਪਲੀਕੇਸ਼ਨਸ ਹੈ, ਕੁਝ ਨਾਨ ਫਾਈਨੈਂਸ਼ੀਅਲ ਡਿਮਾਂਡਸ ਹੈ। ਔਰ ਇੱਕ ਕੈਬਨਿਟ ਸਬ ਕਮੇਟੀ ਬਣਾ ਦਿੱਤੀ ਗਈ ਹੈ। ਉਹਨਾਂ ਨੂੰ 90 ਦਿਨ ਦਾ ਟਾਈਮ ਦਿੱਤਾ ਕਿ 90 ਦਿਨਾਂ ਦੇ ਵਿੱਚ ਵਿੱਚ ਇਹ ਸਾਰੇ ਜਿਹੜੇ ਹੈ ਸਟੇਕ ਹੋਲਡਰਸ ਨਾਲ ਮੁਲਾਕਾਤ ਕਰਕੇ ਔਰ ਇਹਦਾ ਕੋਈ ਨਾ ਕੋਈ ਫੈਸਲਾ ਜਿਹੜਾ ਉਹ ਹੋ ਜਾਏ ਸਰ।
ਅਸਲ ਵਿੱਚ ਕੈਪਟਨ ਸਰਕਾਰ ਨੇ 3 ਸਾਲ ਦੇ ਪ੍ਰੋਬੇਸ਼ਨ ਪੀਰੀਅਡ ਨੂੰ ਘਟਾ ਕੇ 2 ਸਾਲ ਦਾ ਕਰ ਦਿੱਤਾ ਹੈ। ਇਸ ਦੇ ਨਾਲ ਹੀ ਅਧਿਆਪਕਾਂ ਦੀ ਰਹਿੰਦੀ ਤਨਖਾਹ ਵੀ ਸਰਕਾਰ ਵੱਲੋਂ ਦੇਣ ਦਾ ਐਲਾਨ ਕੀਤਾ ਗਿਆ।
5178 ਦਾ ਤੇ ਜਿਹੜੇ ਸਾਡੇ ਅਸੀਂ ਪਹਿਲੋਂ ਸੋਸਾਇਟੀਆਂ ਵਾਲੇ ਟੀਚਰ ਜਿਹੜੇ ਸੀਗੇ, ਉਹ ਅਸੀਂ ਜਿਹੜੇ ਉਸ ਵੇਲੇ ਪਰਮਾਨੈਂਟ ਕੀਤੇ ਸੀਗੇ, ਉਹਦਾ ਅੱਜ ਪਹਿਲੋਂ 3 ਸਾਲ ਸੀਗਾ ਉਹਦਾ ਪੀਰੀਅਡ ਜਿਹੜਾ ਸੀਗਾ, ਉਹ ਅੱਜ ਕੈਬਨਿਟ 'ਚ ਫੈਸਲਾ ਕਰ ਲਿਆ, ਪ੍ਰੋਬੇਸ਼ਨ ਪੀਰੀਅਡ ਜਿਹੜਾ ਸੀਗਾ ਉਹ 3 ਸਾਲ ਤੋਂ 2 ਸਾਲ ਕਰਤਾ। ਬੜੀ ਵੱਡੀ ਇਹ ਰਾਹਤ ਜਿਹੜੀ ਅੱਜ ਉਹਨਾਂ ਨੂੰ ਵੀ ਦੇਤੀ, ਜਿਹੜਾ ਪਹਿਲਾ ਡਿਸੀਜਨ ਹੋਇਆ ਸੀ ਅੱਜ ਤੋਂ 2 ਮਹੀਨੇ ਪਹਿਲੋਂ। ਸੋ ਨਾਲ ਹੀ, ਹਾਂ, ਐਸਐਸਏ ਰਮਸਾ ਵਾਲੇ ਜਿਹੜੇ ਨੇ, ਸਰਵ ਸਿੱਖਿਆ ਅਭਿਆਨ ਵਾਲੇ ਜਿਹੜੇ ਸੋਸਾਇਟੀਆਂ ਦੇ ਟੀਚਰ ਸਨ। ਸੋ ਉਸ ਦੇ ਨਾਲ ਨਾਲ ਅੱਜ 5178 ਦਾ ਵੀ ਫੈਸਲਾ, ਉਹਨਾਂ ਜੋ ਉਹਨਾਂ ਦਾ ਫੈਸਲਾ ਕੀਤਾ ਉਹਦੇ ਮੁਤਾਬਕ ਉਹਨਾਂ ਦਾ ਵੀ 2 ਸਾਲ ਹੀ ਕਰਤਾ ਸੀ। ਬਾਕੀ ਕਮੇਟੀ ਜਿਹੜੀ ਆ, ਜਿੰਨੇ ਵੀ ਬਾਕੀ ਇਸ਼ੂਜ਼ ਨੇ, ਜਿਹੜੀਆਂ ਇਹਨਾਂ ਦੀਆਂ ਡਿਮਾਂਡਸ ਨੇ, ਉਹਨਾਂ ਦੀ ਇੱਕ ਡਿਮਾਂਡ ਜਿਹੜੀ ਆ, ਇਹਨਾਂ ਦੀ ਜੋ ਪੁਰਾਣੀ ਸੈਲਰੀ ਸੀ, ਉਹ ਸੈਲਰੀ ਜਿਹੜੀ ਆ ਇਹਨਾਂ ਦੀ ਜਿਹੜੀ ਆ ਉਹ ਦਿੱਤੀ ਜਾਵੇ ਸਰਕਾਰ ਵੱਲੋਂ।
ਹਾਲਾਂਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਕੈਪਟਨ ਸਰਕਾਰ ਨੇ ਅਧਿਆਪਕਾਂ ਤੇ ਹੋਰ ਮੁਲਾਜ਼ਮ ਵਰਗ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਪਹਿਲਾਂ ਹੀ ਸਰਕਾਰ ਤੋਂ ਨਾਖੁਸ਼ ਅਧਿਆਪਕਾਂ ਨੇ ਸਰਕਾਰ ਨੂੰ ਹੋਰ ਵੱਡੇ ਸੰਘਰਸ਼ ਦੀ ਚੇਤਾਵਨੀ ਦਿੱਤੀ ਹੈ।
ਮੁੱਖ ਮੰਤਰੀ ਪੰਜਾਬ Captain Amarinder Singh ਦੇ ਨਾਲ ਅਸੀਂ ਸਾਡਾ ਇੱਕ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਦਾ ਵਫਦ ਮੀਟਿੰਗ ਕਰਕੇ ਆਇਆ। ਜਿਸ ਤਰੀਕੇ ਦੇ ਨਾਲ ਕੱਲ ਸਾਡੀ 4 ਕੈਬਨਿਟ ਮੰਤਰੀਆਂ ਦੇ ਨਾਲ ਮੀਟਿੰਗ ਹੋਈ ਸੀ, ਜਿਹਦੇ ਵਿੱਚ ਕੋਈ ਡਿਸੀਜਨ ਹੋਏ ਸੀ 51 78 ਅਧਿਆਪਕਾਂ ਨੂੰ ਰੈਗੂਲਰ ਕਰਨਾ, ਐਸਐਸਏ ਰਮਸਾ ਅਧਿਆਪਕ ਜਿਨ੍ਹਾਂ ਦਾ ਜਿਹੜਾ ਹੈਗਾ ਪ੍ਰੋਬੇਸ਼ਨ ਘਟਾ ਕੇ ਉਹਨਾਂ ਨੂੰ ਜਿਹੜਾ ਹੈਗਾ ਪੇ ਪ੍ਰੋਟੈਕਟ ਕਰਨਾ, ਔਰ ਇਸ ਤੋਂ ਇਲਾਵਾ ਜਿਹੜੇ ਕੱਚੇ ਅਧਿਆਪਕ ਸਿੱਖਿਆ ਪ੍ਰੋਵਾਈਡਰ ਈਜੀਐਸ ਐਸਟੀਆਰ ਏਆਈ ਉਹਨਾਂ ਨੂੰ ਰੈਗੂਲਰ ਕਰਨਾ ਦੀ ਗੱਲ ਹੋਈ ਸੀ। ਔਰ ਉਹਦੇ ਵਾਸਤੇ ਕੱਲ ਸਰਕਾਰ ਨੇ ਇੱਕ ਕਮੇਟੀ ਗਠਨ ਕੀਤੀ ਸੀ ਕਿ ਇਹਨਾਂ ਅਧਿਆਪਕਾਂ ਨੂੰ ਕਮੇਟੀ 3 ਮਹੀਨੇ ਦੇ ਵਿੱਚ ਸਮਾਂ ਬੰਦ ਹੋਏਗੀ, ਫੈਸਲਾ ਕਰੇਗੀ, ਲਾਗੂ ਕਰੇਗੀ ਫੈਸਲੇ। ਔਰ ਅੱਜ ਜੋ ਕੈਬਨਿਟ ਦੀ ਮੀਟਿੰਗ ਹੋਈ ਆ, ਨਾਲ ਸਾਡੀ ਮੀਟਿੰਗ ਮੁੱਖ ਮੰਤਰੀ ਸਾਹਿਬ ਨਾਲ ਹੋਈ ਆ, ਉਹਦੇ ਵਿੱਚ 51 78 ਨੂੰ ਰੈਗੂਲਰ ਕਰਨਾ, ਐਸਐਸਏ ਰਮਸਾ ਅਧਿਆਪਕਾਂ ਦਾ ਜਿਹੜਾ ਪ੍ਰੋਬੇਸ਼ਨ ਦਾ ਪੀਰੀਅਡ ਆ ਉਹ 1 ਸਾਲ ਘਟਾ ਦੇਣਾ, ਔਰ ਇਸ ਤੋਂ ਇਲਾਵਾ ਜਿਹੜੀ ਉਹਨਾਂ ਦੀ ਪੇ ਪ੍ਰੋਟੈਕਟ ਸਾਡੀ ਮੁੱਖ ਮੰਗ ਸੀ ਕਿ ਉਹਨਾਂ ਦੀ ਪੇ ਪ੍ਰੋਟੈਕਟ ਕੀਤੀ ਜਾਵੇ, ਉਹਦੇ ਉੱਤੇ ਅੱਜ ਉਹਨਾਂ ਮੁੱਖ ਮੰਤਰੀ ਸਾਹਿਬ ਨੇ ਤਿੰਨ ਜਿਹੜੇ 4 ਕੈਬਨਿਟ ਮੰਤਰੀ ਸੀਗੇ ਸਾਡੇ ਸਾਹਮਣੇ ਉਹਨਾਂ ਦੀ ਡਿਊਟੀ ਲਾਈ ਆ। ਉਹ ਪ੍ਰੈਸ ਦੇ ਵਿੱਚ ਆ ਕੇ ਸਟੇਟਮੈਂਟ ਵੀ ਦੇ ਕੇ ਗਏ ਆ ਕਿ ਪੇ ਪ੍ਰੋਟੈਕਟ ਵਾਲਾ ਮਸਲਾ ਜਿਹੜਾ ਹੈਗਾ ਉਹ ਕੈਬਨਿਟ ਜਿਹੜੀ ਕਮੇਟੀ ਬਣਾਈ ਆ ਇਹਨਾਂ ਦੀ, ਉਹਦੇ ਵਿੱਚ ਲਿਆ ਕੇ ਉਹਨੂੰ ਜ਼ਰੂਰ ਹੱਲ ਕਰਨਗੇ, ਔਰ ਜਿਹੜੇ ਕੱਚੇ ਅਧਿਆਪਕ ਨੇ ਉਹਨਾਂ ਨੂੰ ਪੱਕੇ ਕਰਨ ਦੀ ਜਿਹੜੀ ਠੋਸ ਨੀਤੀ ਹੈ ਉਹ ਸਾਹਮਣੇ ਆਵੇਗੀ। 3 ਮਹੀਨੇ ਦਾ ਸਮਾਂ ਬੰਦ ਹੋਇਆ ਹੈ। ਜੇਕਰ ਸਰਕਾਰ 3 ਮਹੀਨਿਆਂ ਦੇ ਵਿੱਚ ਕੋਈ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਹੋਰ ਵੱਡੇ ਰੂਪ 'ਚ ਸਾਹਮਣੇ ਆ ਸਕਦਾ ਹੈ।
ਲੋਕ ਸਭਾ ਚੋਣਾਂ 2019 ਤੋਂ ਪਹਿਲਾਂ ਪੰਜਾਬ ਕੈਬਨਿਟ ਦੀ ਇਹ ਆਖਰੀ ਬੈਠਕ ਸੀ, ਜਿਸ ਵਿੱਚ ਕਈ ਵਾਰ ਪੁਲਿਸ ਤੋਂ ਡਾਂਗਾ ਖਾ ਚੁੱਕੇ ਅਧਿਆਪਕਾਂ ਅਤੇ ਛੱਤਾਂ ਤੋਂ ਛਾਲਾਂ ਮਾਰਨ ਵਾਲੀਆਂ ਨਰਸਾਂ ਨੂੰ ਪੱਕੇ ਕਰਨ ਦੀ ਗੋਲੀ ਦਿੱਤੀ ਗਈ ਹੈ। ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਲੋਕ ਸਭਾ ਚੋਣਾਂ ਦੀ ਜਿੱਤ ਹਾਰ ਤੋਂ ਬਾਅਦ ਹੀ ਅਧਿਆਪਕਾਂ ਅਤੇ ਨਰਸਾਂ ਦਾ ਭਵਿੱਖ ਤੈਅ ਹੋਵੇਗਾ। Bureau report, Punjabi Lok Channel.